ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤਾਬ ਹੰਨੇ ਹੰਨੇ ਪਾਤਸ਼ਾਹੀ, ਲੇਖ ਤੀਜਾ, ਅਬ ਮੈਂ ਕਹੂੰ ਸਿੰਘਨ ਕੀ ਸਾਖੀ, ਜਿਹ ਵਿਧ ਵਡਨ ਅਸਾਡਨ ਆਖੀ। ਸੋ ਲੇਖਕ ਹਨ Bhai Jagdeep Singh ਜੀ ਫਰੀਦਕੋਟ ਤੇ ਆਵਾਜ਼ ਦਾਸ Bhai Mandeep Singh ਖਾਲਸਾ। ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ, ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਆਓ ਆਪਾਂ ਕਿਤਾਬ ਦੀ ਲੜੀ ਨੂੰ ਜੋੜਦੇ ਹਾਂ। ਤੀਜਾ ਲੇਖ। ਕੰਦੀ ਬਾਬਾ ਮੇਰੀ ਉਂਗਲ ਫੜ ਕੇ ਮੈਨੂੰ ਮੋਗੇ ਲੈ ਆਇਆ। ਇੱਕ ਨਿੱਕਾ ਜਿਹਾ ਬਾਲ, ਉਮਰ ਮਸਾਂ 10 ਕੁ ਸਾਲ। ਬਾਬਾ ਮੈਨੂੰ ਉਹਦੇ ਮਗਰ ਕਰਦਿਆਂ ਬੋਲਿਆ, ਜਾ ਭੱਜ ਕੇ ਉਹ ਬਾਲ ਦੀ ਉਂਗਲ ਫੜ ਲੈ। ਕਥਾ ਜਾਣਨ ਦਾ ਸਭ ਤੋਂ ਚੰਗਾ ਢੰਗ ਇਹੋ ਹੈ ਸ਼ੇਰਾ ਕਿ ਕਥਾ ਵਿਚਲੇ ਕਿਸੇ ਪਾਤਰ ਦੇ ਨਾਲ ਹੋ ਤੁਰੋ। ਜਿਵੇਂ ਇਸ ਕਥਾ ਦਾ ਮੁੱਖ ਪਾਤਰ ਹੈ ਕੰਦੀ ਬਾਬਾ। ਕਿਸੇ ਪਾਤਰ ਦੇ ਨਾਲ ਤੁਰਨਾ, ਜਿਹੜਾ ਵੀ ਪਾਤਰ ਤੁਹਾਨੂੰ ਭਾ ਜਾਵੇ, ਮੇਰੀ ਜਾਚੇ ਤੈਨੂੰ ਇਹ ਬਾਲ ਵੱਡੀਆਂ ਕਥਾਵਾਂ ਦੇ ਰੂਬਰੂ ਕਰਾਵੇਗਾ। ਸ਼ਹੀਦ ਹੋਣ ਵਾਲੇ ਸ਼ਹਾਦਤਾਂ ਤੀਕ ਤੇ ਉਸ ਤੋਂ ਮਗਰੋਂ ਵੀ ਆਪਣੇ ਤੋਂ ਪਹਿਲਾਂ ਹੋ ਚੁੱਕੇ ਸ਼ਹੀਦਾਂ ਦੇ ਨਾਲ ਨਾਲ ਤੁਰਦੇ ਨੇ। ਸੋ ਇਸ ਬਾਲ ਨਾਲ ਰਹਿ ਕੇ ਤੈਨੂੰ ਸ਼ਹੀਦਾਂ ਦੇ ਦਰਸ਼ਨ ਹੋਣਗੇ। ਇਹ ਸ਼ਹੀਦ ਹੋਵੇਗਾ ਇਹ ਬਾਲ। ਮੈਂ ਥੋੜ੍ਹਾ ਹੈਰਾਨੀ ਤੇ ਉਤਸੁਕਤਾ ਨਾਲ ਪੁੱਛਿਆ, ਬਸ ਹੁਣ ਮੈਨੂੰ ਇਹੋ ਦੱਸੇਗਾ ਸਾਰਾ ਕੁਝ ਤੇ ਕੰਦੀ ਬਾਬਾ ਕਿਧਰੇ ਅਲੋਪ ਹੋ ਗਿਆ। ਕਹਿੰਦੇ ਮੈਂ ਕੁਝ ਚਿਰ ਤਾਂ ਉੱਥੇ ਹੀ ਖਲੋਤਾ ਰਿਹਾ ਤੇ ਫਿਰ ਜਦ ਉਹ ਬਾਲ ਮੇਰੀਆਂ ਅੱਖਾਂ ਤੋਂ ਓਹਲੇ ਹੋਣ ਲੱਗਾ ਤਾਂ ਮੈਂ ਭੱਜਿਆ। ਮੇਰੇ ਪੈਰਾਂ ਦਾ ਖੜਾਕ ਸੁਣ ਕੇ ਉਸਨੇ ਮੇਰੇ ਵੱਲ ਦੇਖਿਆ ਤੇ ਬੋਲਿਆ, ਤੂੰ ਕਿਹੜੀ ਜਮਾਤ ਵਿੱਚ ਹੋ? ਮੈਂ ਤਾਂ ਅਜੇ ਦਾਖਲਾ ਲੈਣਾ ਜੀ, ਮੇਰੇ ਮੂੰਹੋਂ ਸੁਭਾਇਕੇ ਨਿਕਲਿਆ। ਤੁਸੀਂ ਅਜੇ ਤੱਕ ਦਾਖਲਾ ਨਹੀਂ ਲਿਆ? ਤੁਹਾਡੀ ਉਮਰ ਤਾਂ ਮੈਥੋਂ ਵੱਡੀ ਹੈ। ਪਰ ਮੈਂ ਸੁਣਿਆ ਕਿ ਸ਼ਹਾਦਤਾਂ ਦੇ ਸਕੂਲ ਵਿੱਚ ਦਾਖਲਾ ਉਮਰਾਂ ਨਾਲ ਨਹੀਂ, ਜਜ਼ਬਿਆਂ ਨਾਲ ਮਿਲਦਾ ਹੈ। ਉਸ ਸਕੂਲ ਵਿੱਚ ਤਾਂ ਤੁਸੀਂ ਦਾਖਲਾ ਲੈ ਕੇ ਹੀ ਪੈਦਾ ਹੋਏ ਸੀ ਜਦ ਸਿੱਖਾਂ ਦੇ ਘਰ ਜਨਮ ਹੋਇਆ। ਮੈਂ ਤਾਂ ਇਸ ਦੁਨਿਆਵੀ ਸਕੂਲ ਦੀ ਗੱਲ ਕਰਦਾ। ਤੇ ਇਹ ਕਹਿੰਦਿਆਂ ਉਸ ਬਾਲ ਨੇ ਸਕੂਲ ਦੇ ਬਾਹਰ ਲੱਗੇ ਫੱਟੇ ਵੱਲ ਇਸ਼ਾਰਾ ਕੀਤਾ। ਭੁਪਿੰਦਰਾ ਸੀਨੀਅਰ ਸੈਕੰਡਰੀ ਸਕੂਲ। ਮੈਂ ਪੜ੍ਹਿਆ ਤੇ ਮੇਰਾ ਹਾਸਾ ਜਿਹਾ ਨਿਕਲ ਗਿਆ। ਇਹਨਾਂ ਸਕੂਲਾਂ ਦੀ ਪੜ੍ਹਾਈ ਤਾਂ ਮੇਰੇ ਗੇੜ ਜਿਹੇ ਵਿੱਚ ਨਹੀਂ ਆਉਂਦੀ। ਫਲਾਣੇ ਨੂੰ ਚਾਚਾ ਕਹੋ, ਫਲਾਣੇ ਨੂੰ ਬਾਪੂ ਕਹੋ। ਹਾ ਹਾ ਹਾ, ਆਹੋ, ਕਹਿੰਦੇ ਇਹ ਤਾਂ ਹੈ। ਸ਼ਾਇਦ ਕਦੇ ਕਿਸੇ ਮੋੜ ਤੇ ਜਾ ਕੇ ਕੌਮ ਇਹਦੇ ਬਾਰੇ ਵੀ ਸੋਚੇਗੀ, ਪਰ ਹਾਲ ਦੀ ਘੜੀ ਤਾਂ ਸਮਝ ਲਓ ਕਿ ਬੈਰੀ ਦੇ ਤਰੀਕੇ ਜਾਣਨ ਲਈ ਹੀ ਸਹੀ ਸਾਨੂੰ ਇਹ ਵੀ ਪੜ੍ਹਨਾ ਪਵੇਗਾ। ਬਾਕੀ ਪੰਥ ਦੀਆਂ ਟਕਸਾਲਾਂ, ਸੰਪਰਦਾਵਾਂ ਆਪਣਾ ਮੋਰਚਾ ਸੰਭਾਲੀ ਰੱਖਣ।
ਇਹ ਸਰਕਾਰੀ ਪੜ੍ਹਾਈ ਸਾਡਾ ਕੁਝ ਨਹੀਂ ਵਿਗਾੜ ਸਕੇਗੀ, ਉਹ ਹੱਸਦਾ ਹੋਇਆ ਬੋਲਿਆ। ਕਾਫੀ ਚਿਰ ਅਸੀਂ ਆਪਸ ਵਿੱਚ ਗੱਲਾਂ ਕਰਦੇ ਰਹੇ। ਫਿਰ ਉਹ ਅੰਦਰ ਚਲਿਆ ਗਿਆ, ਪਰ ਮੈਂ ਉਸ ਦੇ ਆਉਣ ਤੱਕ ਉੱਥੇ ਹੀ ਬੈਠਾ ਰਿਹਾ। ਤੁਸੀਂ ਘਰ ਨਹੀਂ ਗਏ? ਮੈਨੂੰ ਬਾਹਰ ਬੈਠਾ ਦੇਖ ਕੇ ਉਹ ਬੋਲਿਆ, ਨਾ, ਜਾਣਾ ਨਹੀਂ। ਪਤਾ ਨਹੀਂ ਇਹ ਸੋਹਣਾ ਜਵਾਬ ਹੈ ਕਿ ਤੁਸੀਂ ਕਿਸੇ ਦੀ ਉਡੀਕ ਵਿੱਚ ਹੋ। ਹਾਂ, ਤੁਹਾਡੀ ਤੇ ਮੈਂ ਉਸ ਸਾਰੀ ਵਾਰਤਾ ਦੱਸ ਦਿੱਤੀ। ਸੋ ਕੰਦੀ ਬਾਬਾ ਮੈਨੂੰ ਤੁਹਾਡੇ ਮਗਰ ਛੱਡ ਗਿਆ ਸੀ ਕਿ ਇਸ ਦੀ ਉਂਗਲੀ ਫੜ ਲਵੀਂ, ਤੈਨੂੰ ਕਥਾ ਦੇ ਕੋਲ ਲੈ ਜਾਊਗਾ। ਕੰਦੀ ਬਾਬਾ ਇੱਕ ਮੋੜ ਤੇ ਜਾ ਕੇ ਹਰ ਸਿੱਖ ਬਾਲ ਦੇ ਰੂਬਰੂ ਹੁੰਦਾ ਹੈ। ਬਸ ਬਾਲ ਮੂੰਹ ਨਾ ਫੇਰੇ, ਕੰਦੀ ਬਾਬਾ ਨਹੀਂ ਫੇਰਦਾ। ਤੁਹਾਨੂੰ ਪਤਾ ਹੈ, ਮੈਨੂੰ ਜਦ ਬਾਬਾ ਮਿਲਿਆ ਸੀ, ਮੈਂ ਉਸ ਕੋਲ ਕਥਾ ਨੂੰ ਮਿਲਣ ਦੀ ਇੱਛਾ ਪ੍ਰਗਟਾਈ ਸੀ, ਤਾਂ ਉਸਨੇ ਮੈਨੂੰ ਵੀ ਕਿਸੇ ਦੀ ਉਂਗਲ ਫੜਾਈ ਸੀ। ਕਿਹਦੀ? ਕਹਿੰਦੇ ਭਾਈ ਦਰਬਾਰਾ ਸਿੰਘ ਦੀ। ਤੁਹਾਡਾ ਨਾਮ ਕੀ ਏ? ਮੈਂ ਤਾਂ ਤੁਹਾਡਾ ਨਾਮ ਹੀ ਨਹੀਂ ਪੁੱਛਿਆ। ਕਹਿਣ ਲੱਗੇ, ਇੰਦਰਜੀਤ ਸਿੰਘ, ਕਾਕਾ ਇੰਦਰਜੀਤ ਸਿੰਘ, ਕਾਕਾ ਇੰਦਰਜੀਤ ਸਿੰਘ ਕਰਨਾਲ। ਪਤਾ ਨਹੀਂ ਤੇ ਕਹਿੰਦਿਆਂ ਉਹ ਹੱਸ ਪਿਆ। ਮੇਰੀ ਹੈਰਾਨੀ ਹੱਦ ਪਾਰ ਕਰ ਗਈ ਸੀ, ਪਰ ਉਸਨੇ ਮੇਰਾ ਹੱਥ ਫੜਿਆ ਤੇ ਤੁਰ ਪਿਆ। ਕਿੱਥੇ ਤਾਂ ਮੈਂ ਉਹਨੂੰ ਪੁੱਛਣਾ ਹੀ ਨਹੀਂ ਸੀ। ਬਸ ਉਹ ਮੈਨੂੰ ਲੈ ਕੇ ਤੁਰਦਾ ਗਿਆ। ਹੁਣ ਅਸੀਂ ਇੱਕ ਹੋਰ ਬਾਲ ਕੋਲ ਬੈਠੇ ਸਾਂ। ਉਹ ਇੰਦਰਜੀਤ ਸਿੰਘ ਤੋਂ ਵੀ ਉਮਰ ਵਿੱਚ ਛੋਟਾ ਸੀ। ਪੱਗ ਤੇ ਦੁਮਾਲੇ ਦੇ ਵਿਚਕਾਰਲੀ ਜਿਹੀ ਕਿਸਮ ਦੀ ਕਾਲੀ ਦਸਤਾਰ ਉਸ ਦੇ ਸਿਰ ਤੇ ਸੀ। ਚੋਲਾ ਨੁਮਾ ਖੁੱਲ੍ਹਾ ਜਿਹਾ ਕੁੜਤਾ ਪਾਇਆ ਹੋਇਆ ਸੀ ਤੇ ਤੇੜ ਛੋਟਾ ਜਿਹਾ ਕਛਹਿਰਾ ਸੀ। ਉਹ ਸਾਡੇ ਵੱਲ ਦੇਖ ਕੇ ਮੁਸਕਰਾਇਆ ਤੇ ਬੋਲਣਾ ਸ਼ੁਰੂ ਕੀਤਾ ਕਿ ਕਥਾਵਾਂ ਦਾ ਪਿੱਛਾ ਕਰਨ ਦਾ ਸੁਭਾਅ ਮੈਨੂੰ ਵੀ ਬਚਪਨ ਤੋਂ ਹੀ ਪੈ ਗਿਆ ਸੀ। ਸ਼ਾਇਦ ਇਹ ਸ਼ੌਂਕ ਮੈਨੂੰ ਮੇਰੀ ਨਾਨੀ ਨੇ ਪਾਇਆ ਸੀ। ਉਹ ਮੇਰੀ ਉਂਗਲੀ ਫੜ ਕੇ ਮੈਨੂੰ ਕਥਾਵਾਂ ਕੋਲ ਲੈ ਜਾਇਆ ਕਰਦੀ ਸੀ। ਅੱਗੋਂ ਕਥਾਵਾਂ ਕਦੇ ਰਾਜਿਆਂ ਦੇ ਦੇਸ਼, ਕਦੇ ਪਰੀਆਂ ਦੇ ਦੇਸ਼, ਕਦੇ ਰਾਖਸ਼ਾਂ ਦੇ ਤੇ ਕਦੇ ਯੋਧਿਆਂ ਦੇ ਦੇਸ਼ ਲੈ ਜਾਂਦੀਆਂ। ਕਦੇ ਕਿਸੇ ਵਿਚਾਰੀ ਰਾਜਕੁਮਾਰੀ ਨਾਲ ਦਾਸੀ ਆਪਾ ਪਲਟਾ ਲੈਂਦੀ ਤੇ ਕਦੇ ਰਾਜਕੁਮਾਰੀ ਬਿਲਕਦੀ ਰਹਿੰਦੀ। ਕਦੇ ਕਿਸੇ ਪਰੀ ਨੂੰ ਜਾਦੂਗਰ ਵੱਸ ਵਿੱਚ ਕਰ ਲੈਂਦਾ, ਫਿਰ ਕੋਈ ਰਾਜਕੁਮਾਰ ਜਾਂ ਕਦੇ ਕੋਈ ਯੋਧਾ ਆਉਂਦਾ ਤੇ ਉਹਨਾਂ ਨੂੰ ਛੁਡਵਾ ਕੇ ਲੈ ਜਾਂਦਾ। ਇਹਨਾਂ ਕਥਾਵਾਂ ਵਿੱਚ ਨਾਇਕ ਜ਼ਿਆਦਾਤਰ ਕੋਈ ਮਰਦ ਹੀ ਹੁੰਦਾ ਸੀ ਤੇ ਤੀਵੀਆਂ ਹਰ ਵਾਰ ਕਿਸੇ ਬਿਪਤਾ ਵਿੱਚ ਫਸਦੀਆਂ, ਜਿਸ ਵਿੱਚੋਂ ਨਿਕਲਣਾ ਉਹਨਾਂ ਲਈ ਲਗਭਗ ਨਾਮੁਮਕਿਨ ਹੁੰਦਾ। ਜੇ ਕਦੇ ਕਦਾਈਂ ਕੋਈ ਰਾਜਕੁਮਾਰ ਮੁਸੀਬਤ ਵਿੱਚ ਪੈ ਜਾਂਦਾ ਤਾਂ ਉਸ ਦੀ ਬਿਪਤਾ ਦੇ ਮਗਰ ਵੀ ਕਿਸੇ ਤੀਵੀਂ ਦਾ ਹੱਥ ਹੁੰਦਾ ਸੀ। ਬੇਬੇ ਮੈਨੂੰ ਭਾਵੇਂ ਕਥਾਵਾਂ ਨਾਲ ਦੂਰ ਦੇਸ਼ਾਂ ਵਿੱਚ ਲੈ ਜਾਂਦੀ ਸੀ, ਪਰ ਉਹ ਹਰ ਵਾਰ ਮੈਨੂੰ ਵਾਪਸ ਮੋੜ ਲਿਆਉਂਦੀ। ਪਾਤਰਾਂ ਤੇ ਆਉਂਦੇ ਤਰਸ, ਗੁੱਸੇ, ਘਿਰਣਾ ਆਦਿ ਨੂੰ ਉਹ ਫੇਰ ਆਪਣੀਆਂ ਸਿੱਖਿਆਵਾਂ ਨਾਲ ਠਾਰਦੀ।
ਹੁਣ ਉਹ ਮੇਰੀ ਮਾਂ ਦੀ ਮਾਂ ਸੀ, ਸੋ ਮਾਂ ਵਰਗੀ ਹੀ ਸੀ। ਨਾ ਮੈਨੂੰ ਬਾਹਲਾ ਗੁੱਸਾ ਆਉਣ ਦਿੰਦੀ ਤੇ ਨਾ ਹੀ ਜ਼ਿਆਦਾ ਉਦਾਸੀ ਵਿੱਚ ਰਹਿਣ ਦਿੰਦੀ। ਬਿਓ ਮਾਤਾ ਭਾਗ ਦੀਆਂ ਲਿਖੀਆਂ ਭਾਣਾ ਆਦਿ ਸ਼ਬਦ ਉਸ ਦੀਆਂ ਸਿੱਖਿਆ ਵਿੱਚ ਪ੍ਰਮੁੱਖ ਹੁੰਦੇ ਸਨ। ਕਹਿੰਦੇ ਇੱਕ ਵਾਰ ਬੇਬੇ ਕੁਝ ਢਿੱਲੀ ਹੋ ਗਈ ਤੇ ਉਸ ਰਾਤ ਉਹ ਮੈਨੂੰ ਨਾਨੇ ਕੋਲ ਛੱਡ ਗਈ ਤੇ ਕਹਿ ਵੀ ਗਈ ਕਿ ਇਹਨੂੰ ਕੋਈ ਬਾਤ ਸੁਣਾ ਦੇਈਂ, ਫੇਰ ਤੰਗ ਨਹੀਂ ਕਰਦਾ। ਬਾਪੂ ਮੇਰਾ ਕਥਾਕਾਰ ਸੀ। ਉਹ ਬਾਪੂ ਨਾਨਾ ਪਿਤਾ ਮਗਰੋਂ ਸੀ, ਕਥਾਕਾਰ ਪਹਿਲਾਂ ਸੀ। ਉਸ ਦਾ ਕਹਾਣੀ ਸੁਣਾਉਣ ਦਾ ਢੰਗ ਨਾਨੀ ਨਾਲੋਂ ਬਿਲਕੁਲ ਵੱਖਰਾ ਸੀ। ਉਹ ਚਾਹੁੰਦਾ ਸੀ ਕਿ ਕਥਾ ਸੁਣਨ ਵਾਲੇ ਨੂੰ ਸਮਝ ਵੀ ਆਵੇ। ਹਾਲਾਤ, ਸਮਾਜ, ਧਰਮ, ਸੂਰਮਤੀ, ਉਸ ਦੀਆਂ ਕਥਾਵਾਂ ਇਹਨਾਂ ਦੇ ਆਲੇ ਦੁਆਲੇ ਘੁੰਮਦੀਆਂ ਸਨ। ਭਾਵੇਂ ਉਹ ਮਿੱਥ ਨਾਲੋਂ ਇਤਿਹਾਸ ਵਿੱਚ ਵੱਧ ਰੁਚੀ ਰੱਖਦੇ ਸਨ, ਪਰ ਕਦੇ ਵੀ ਮਿੱਥ ਨੂੰ ਝੂਠ ਜਾਂ ਫਰੇਬ ਨਹੀਂ ਕਹਿੰਦੇ ਸੀ। ਉਸ ਦਾ ਇਹ ਮੰਨਣਾ ਸੀ ਕਿ ਮਿੱਥ ਬਿਨਾਂ ਕਥਾ ਹੋ ਹੀ ਨਹੀਂ ਸਕਦੀ। ਖੈਰ, ਬਾਪੂ ਕਥਾਕਾਰ ਸੀ। ਕਈ ਵਾਰ, ਕਈ ਵਾਰ ਕਾਹਨੂੰ, ਜ਼ਿਆਦਾਤਰ ਉਹ ਮੈਨੂੰ ਕਥਾ ਕੋਲ ਇਕੱਲੇ ਨੂੰ ਛੱਡ ਆਉਂਦਾ। ਜਿਵੇਂ ਬੇਬੇ ਮੈਨੂੰ ਕਥਾ ਦੇ ਅੰਤਲੇ ਸਮੇਂ ਵਾਪਸ ਘਰ ਮੋੜ ਲਿਆਉਂਦੀ ਸੀ ਨਾ, ਬਾਪੂ ਇੰਜ ਨਹੀਂ ਸੀ ਕਰਦਾ। ਉਸ ਦਾ ਮੰਨਣਾ ਸੀ ਕਿ ਕਥਾ ਦੀ ਗੋਦ ਵਿੱਚ ਬੈਠ ਮੈਂ ਆਪ ਉਸ ਨਾਲ ਖੇਡਾਂ। ਹਰ ਨਿੱਕੇ ਤੋਂ ਨਿੱਕੇ ਬਾਲ ਦੀ ਆਪਣੀ ਉਡਾਨ ਹੈ। ਆਸਮਾਨ ਵੀ ਹਰ ਕਿਸੇ ਲਈ ਆਪਣਾ, ਸੋ ਕਿੰਨੀ ਉਚਾਈ ਤੱਕ ਜਾਣਾ, ਕਿੰਨੀ ਦੂਰ ਤੱਕ ਜਾ ਸਕੀਦਾ ਹੈ, ਇਹ ਬਾਲ ਆਪ ਤੈਅ ਕਰੇ। ਉਹ ਪੰਖੀ ਦੇ ਖੰਭ ਕੱਟਣ ਜਾਂ ਬੋਟ ਦਾ ਮਾਂ ਦੇ ਪਰਾਂ ਥੱਲੇ ਉੱਡਣ ਨੂੰ ਸਹੀ ਨਹੀਂ ਸੀ ਮੰਨਦਾ। ਹੁਣ ਬਾਪੂ ਦਾ ਇਤਿਹਾਸ ਨਾਲ ਵਤੀਰਾ ਆਮ ਕਥਾਕਾਰਾਂ ਜਿਹਾ ਨਹੀਂ ਸੀ, ਇੱਕ ਪਾਸੜ ਜਿਹਾ ਸੀ। ਉਸ ਦੀ ਕਥਾ ਦੇ ਨਾਇਕ ਗੁਰਮੁਖ ਹੁੰਦੇ ਸਨ ਤੇ ਖਲਨਾਇਕ ਜ਼ਾਲਮ ਹੁੰਦੇ ਸਨ। ਉਹ ਇਸੇ ਤਰ੍ਹਾਂ ਗੱਲਾਂ ਕਰਦਾ ਸੀ। ਬਾਪੂ ਇਹ ਵੀ ਕਹਿ ਦਿੰਦਾ ਸੀ ਕਿ ਇਤਿਹਾਸ ਤੇ ਮਿਥਿਹਾਸ ਦਾ ਵਤੀਰਾ ਹਰ ਕਿਸੇ ਨਾਲ ਭਿੰਨ ਹੈ, ਅਰਥ ਵੀ ਸਭ ਦੇ ਆਪੋ ਆਪਣੇ ਨੇ। ਕਥਾ ਕੋਲ ਬੈਠ ਕੇ ਅੰਦਰ ਉੱਠਦੇ ਸਵਾਲ ਕਥਾ ਨੂੰ ਹੀ ਪੁੱਛੇ ਜਾਣ, ਕਥਾਕਾਰ ਨੂੰ ਨਹੀਂ, ਨਹੀਂ ਤੇ ਕਥਾਕਾਰ ਅਰਥਾਂ ਤੇ ਸਿੱਖਿਆ ਤੇ ਹਾਵੀ ਹੋ ਜਾਵੇਗਾ। ਨਵੀਆਂ ਸੰਭਾਵਨਾਵਾਂ ਜਨਮ ਨਹੀਂ ਲੈਣਗੀਆਂ। ਸੋ ਬਹੁਤੀ ਵਾਰ ਉਹ ਮੈਨੂੰ ਉੱਥੇ ਕਥਾ ਕੋਲ ਹੀ ਛੱਡ ਆਉਂਦਾ। ਕਦੇ-ਕਦੇ ਜਦ ਮੈਂ ਸਵੇਰੇ ਉਦਾਸ ਉੱਠਦਾ ਤਾਂ ਬੇਬੇ ਨੇ ਪੁੱਛਣਾ, ਰਾਤ ਕਿਹੜੀ ਬਾਤ ਸੁਣੀ ਮੇਰੇ ਪੁੱਤ ਨੇ? ਪਰ ਮੈਂ ਚੁੱਪ ਰਹਿਣਾ, ਕਿਉਂਕਿ ਹਜੇ ਵਾਪਸ ਨਹੀਂ ਸੀ ਆਇਆ ਹੁੰਦਾ। ਉੱਥੇ ਹੀ ਹੁੰਦਾ ਸੀ ਕਥਾ ਦੇ ਕੋਲ। ਮੈਨੂੰ ਉਦਾਸ ਦੇਖ ਕੇ ਬੇਬੇ ਨੇ ਬਾਪੂ ਨੂੰ ਪੁੱਛਣਾ, ਰਾਤ ਤੁਸੀਂ ਕੀ ਸੁਣਾਇਆ ਉਹਨੂੰ? ਸਰਸਾ ਤੇ ਸਰਹੰਦ। ਬਾਪੂ ਨੇ ਸੰਖੇਪ ਜਿਹਾ ਉੱਤਰ ਦੇਣਾ। ਬੇਬੇ ਦੇ ਮੂੰਹੋਂ ਹੇ ਸੱਚੇ ਪਾਤਸ਼ਾਹ ਨਿਕਲਣਾ। ਬੇਬੇ ਨੇ ਬਾਪੂ ਨੂੰ ਕਹਿਣਾ, ਹਜੇ ਇਹਦੀ ਉਮਰ ਹੀ ਕੀ ਹੈ, ਤੁਸੀਂ ਇੰਨੇ ਛੋਟੇ ਬਾਲ ਨੂੰ ਦਿਲ ਚੀਰਵੀਆਂ ਸਾਖੀਆਂ ਕਿਉਂ ਸੁਣਾਉਂਦੇ ਹੋ?
ਦੁਨਿਆਵੀ ਉਮਰ ਤਾਂ ਇਹਦੀ ਜਿੰਨੀ ਹੀ ਸੀ ਛੋਟੇ ਸਾਹਿਬਜ਼ਾਦਿਆਂ ਦੀ, ਉਹ ਇਸ ਉਮਰ 'ਚ ਸਰਹੰਦ ਦੀ ਕਚਹਿਰੀ ਨਾਲ ਜੂਝਦਿਆਂ ਸ਼ਹੀਦ ਹੋ ਗਏ। ਦੁਨਿਆਵੀ ਉਮਰ ਤਾਂ ਤੁਹਾਡੀ ਵੀ ਬਾਬਾ ਦੀਪ ਸਿੰਘ ਜਿੰਨੀ ਹੈ, ਰੱਖ ਹੋ ਜੂ ਸਿਰ ਤਲੀ ਤੇ। ਨਾਲੇ ਉਹ ਸ਼ਹੀਦ ਦਾਦੇ ਦੇ ਪੋਤੇ ਸਨ, ਕਲਗੀਧਰ ਪਾਤਸ਼ਾਹ ਦੇ ਪੁੱਤਰ ਸਨ। ਸਾਰਾ ਦਿਨ ਮਾਤਾ ਗੁਜਰੀ ਜੀ ਦੀ ਗੋਦ ਵਿੱਚ ਬਾਣੀ ਪੜ੍ਹਨ ਵਾਲੇ, ਮਾਤਾ ਸਾਹਿਬ ਦੇਵਾਂ ਜੀ ਉਹਨਾਂ ਦੇ ਅੰਗ ਸੰਗ, ਸ਼ਹੀਦਾਂ ਸਿੰਘਾਂ ਨਾਲ ਘੋੜ ਸਵਾਰੀ ਕਰਦੇ, ਵੱਡੇ ਸਾਹਿਬਜ਼ਾਦਿਆਂ ਨਾਲ ਗੱਤਕਾ ਖੇਡਦੇ, ਪੰਜਾਂ ਪਿਆਰਿਆਂ ਦੇ ਮੋਢਿਆਂ ਤੇ ਮਹੱਲਾ ਦੇਖਦੇ। ਸਾਡੇ ਬਾਲ ਕਿਹੀ ਦੁਨੀਆ ਵਿੱਚ ਵਿਚਰ ਰਹੇ ਨੇ, ਤੁਸੀਂ ਆਪ ਦੇਖੋ ਨਾ। ਬੇਬੇ ਦੇ ਮਾਂ ਦਿਲ ਵਿੱਚੋਂ ਆਵਾਜ਼ ਆਉਣੀ। ਖੈਰ, ਉਹਨਾਂ ਵਿੱਚ ਇਹ ਮਿੱਠੀ ਬਹਿਸ ਆਮ ਹੁੰਦੀ ਰਹਿੰਦੀ ਸੀ, ਪਰ ਇਹ ਜ਼ਰੂਰ ਸੀ ਕਿ ਬਾਪੂ ਨੇ ਮੇਲਾ ਦੇਖਣ ਸਿਖਾਇਆ ਤੇ ਬੇਬੇ ਨੇ ਪਿਆਰ ਕਰਨਾ। ਦੋਹਾਂ ਦੀ ਬਹੁਤ ਲੋੜ ਸੀ, ਦੋਹੇਂ ਹੀ ਆਪਣੀ ਆਪਣੀ ਥਾਂ ਤੇ ਸਹੀ ਸਨ। ਇਸੇ ਤਰ੍ਹਾਂ ਇੱਕ ਵਾਰ ਮੈਨੂੰ ਬਾਪੂ 19ਵੀਂ ਸਦੀ ਵਿੱਚ ਲੈ ਗਿਆ। ਦਰਿਆ ਦੇ ਕੰਢੇ ਇੱਕ ਮੈਦਾਨ ਜਿਹੇ ਵਿੱਚ ਆਪ ਬਾਪੂ ਨੂੰ ਸ਼ਾਇਦ ਨੀਂਦ ਨੇ ਆਣ ਘੇਰਿਆ ਤੇ ਉਹ ਮੈਨੂੰ ਉੱਥੇ ਹੀ ਭੁੱਲ ਗਿਆ ਜਾਂ ਜਾਣ ਬੁੱਝ ਕੇ ਛੱਡ ਆਇਆ। ਉੱਥੇ ਮੈਂ ਇੱਕ ਬਾਬੇ ਨੂੰ ਮਿਲਿਆ ਜੋ ਕਥਾ ਟੋਲ ਵੀ ਰਿਹਾ ਸੀ ਤੇ ਕਥਾ ਸੁਣਾ ਵੀ ਰਿਹਾ ਸੀ। ਤੇ ਕਹਿੰਦੇ ਅਸਲ ਵਿੱਚ ਉਹ ਆਪ ਵੀ ਕਥਾ ਦਾ ਹਿੱਸਾ ਸੀ। ਇੱਕ ਨਵੀਂ ਕਥਾ ਦਰਿਆ ਦੇ ਕੰਢੇ ਤੇ ਜਨਮ ਲੈ ਰਹੀ ਸੀ। ਤੇ ਫਿਰ ਮੈਂ ਉੱਥੇ ਜਿਹੜੀ ਲੰਬੀ ਕਥਾ ਸੁਣੀ, ਉਸਨੇ ਮੇਰੀਆਂ ਅੱਜ ਤੱਕ ਦੀਆਂ ਕਥਾਵਾਂ ਦੇ ਮਾਇਨੇ ਹੀ ਬਦਲ ਕੇ ਰੱਖ ਦਿੱਤੇ। ਨਿਹੰਗਾਂ ਸਿੰਘਾਂ ਨਾਲ ਤੁਰਦੀ ਫਿਰਦੀ ਕਥਾ ਵੀ ਉਹਨਾਂ ਜਿਹੀ ਬਲਵਾਨ ਹੋ ਗਈ। ਬੋਲਾਂ ਵਿੱਚ ਰਤਾ ਭਰ ਵੀ ਘਬਰਾਹਟ ਨਹੀਂ, ਤੋਰ ਦੀ ਰਵਾਨਗੀ ਵੀ ਦਲ ਪੰਥਾਂ ਜਿਹੀ ਅਡੋਲ। ਮੇਰੇ ਉੱਥੇ ਪਹੁੰਚਣ ਤੱਕ ਉਹ ਦਸਾਂ ਸਤਿਗੁਰਾਂ ਨੂੰ ਸੀਸ ਨਿਵਾ ਕੇ ਕਲਗੀਧਰ ਪਾਤਸ਼ਾਹ ਦੇ ਨਿਵਾਜੇ ਬਾਬਾ ਬੰਦਾ ਸਿੰਘ ਜੀ ਦੀ ਸ਼ਹੀਦੀ ਦੇ ਨਾਲ ਤੁਰ ਰਹੀ ਸੀ। ਆਓ ਤੁਹਾਨੂੰ ਉੱਥੇ ਹੀ ਲੈ ਚੱਲਦਾ ਹਾਂ। ਅਸੀਂ ਦੋਵੇਂ ਬਿਨਾਂ ਕੁਝ ਬੋਲੇ ਉੱਠ ਕੇ ਤੁਰ ਪਏ। ਆਥਣ ਜਿਹੇ ਦਾ ਸਮਾਂ ਸੀ ਤੇ ਪਾਲਾ ਆਪਣੇ ਸਿਖਰ ਤੇ ਸੀ। ਅਸੀਂ ਦੋਵੇਂ ਵੀ ਹੁਣ ਦਰਬਾਰਾ ਸਿੰਘ ਨਾਲ ਬਾਬੇ ਕੋਲ ਖਲੋਤੇ ਸਾਂ। ਨੀਲੇ ਬਾਣੇ ਤੇ ਚੱਕਰ ਤੋੜਿਆਂ ਨਾਲ ਸਜੇ ਦੁਮਾਲੇ ਵਿੱਚ ਤਿਆਰ ਬਰ ਤਿਆਰ ਹੋਇਆ ਬੈਠਾ ਕਥਾਕਾਰ ਕਿਸੇ ਵੱਡੀ ਮੁਹਿੰਮ ਤੇ ਜਾ ਰਹੇ ਨਿਹੰਗ ਸਿੰਘਾਂ ਦਾ ਸਾਕਾਰ ਰੂਪ ਸੀ। ਆਲੇ ਦੁਆਲੇ ਦੇਖਿਆ ਤਾਂ ਪਤਾ ਲੱਗਿਆ ਕਿ ਇਹ ਸੱਚਮੁੱਚ ਹੀ ਕਿਸੇ ਜੰਗ ਦਾ ਮੈਦਾਨ ਸੀ। ਕੁਝ ਰਾਤ ਪੈ ਚੁੱਕੀ ਸੀ। ਵੱਡੇ ਦਰਿਆ ਦੇ ਇੱਧਰ ਸਿੰਘਾਂ ਦਾ ਉਤਾਰਾ ਸੀ ਤੇ ਦੂਜੇ ਪਾਰ ਕੋਈ ਹੋਰ ਫੌਜ ਤੋਪਾਂ ਬੀੜ ਕੇ ਖਲੋਤੀ ਹੋਈ ਸੀ। ਬਾਬਾ ਘੜੀ ਮੁੜੀ ਪਾਰ ਖਲੋਤੀਆਂ ਫੌਜਾਂ ਵੱਲ ਗੁੱਸੇ ਨਾਲ ਤੱਕਦਾ ਸੀ। ਅਸੀਂ ਉਸ ਕੋਲੋਂ ਕੋਲ ਬੈਠਣ ਦੀ ਆਗਿਆ ਮੰਗੀ। ਉਹ ਬੋਲਿਆ, ਕਥਾ ਆਪ ਤੁਹਾਨੂੰ ਇੱਥੇ ਲੈ ਕੇ ਆਈ ਹੈ, ਮੈਂ ਕੌਣ ਹੁੰਦਾ ਬੈਠਣ ਤੋਂ ਰੋਕਣ ਵਾਲਾ? ਨੂੰ ਪੁੱਛਿਆ, ਨਾਮ ਕੀ ਹੈ ਤੁਹਾਡਾ?
ਕਥਾ ਦਾ ਨਾਮ ਕੀ ਹੁੰਦਾ ਹੈ? ਉਹ ਬੋਲੇ। ਕੁਝ ਤਾਂ ਹੁੰਦਾ ਹੀ ਹੋਵੇਗਾ, ਬਿਨਾਂ ਨਾਮ ਤੋਂ ਕੌਣ ਹੈ ਇੱਥੇ? ਕਥਾ ਦਾ ਕੋਈ ਨਾਮ ਨਹੀਂ ਹੁੰਦਾ, ਜਿਨ੍ਹਾਂ ਦੀ ਕਥਾ ਹੁੰਦੀ ਹੈ ਨਾਮ ਉਹਨਾਂ ਦੇ ਹੁੰਦੇ ਨੇ। ਪਰ ਜਿਹਦੇ ਰਾਹੀਂ ਕਥਾ ਸਫ਼ਰ ਕਰਦੀ ਹੈ, ਕੋਈ ਨਾਮ ਤਾਂ ਉਹਦਾ ਵੀ ਹੁੰਦਾ ਹੋਊਗਾ। ਨਾਲੇ ਤੁਸੀਂ ਆਪ ਇੱਕ ਕਥਾ ਦਾ ਹਿੱਸਾ ਬਣ ਰਹੇ ਹੋ। ਜੰਗ ਦੇ ਮੈਦਾਨ ਵਿੱਚ ਤੁਰੇ ਫਿਰਦੇ ਤਾਂ ਹਾਥੀ ਘੋੜਿਆਂ ਦੇ ਵੀ ਨਾਮ ਹੋ ਜਾਂਦੇ ਨੇ, ਤੇ ਤੁਸੀਂ ਤਾਂ ਤਿਆਰ ਬਰ ਤਿਆਰ ਸਿੰਘ ਹੋ। ਪਾਤਰ ਹਾਂ ਨਿੱਕਾ ਜਿਹਾ ਇਸ ਵਿਸ਼ਾਲ ਪੰਥ ਦੀ ਕਥਾ ਦਾ। ਹਾਂ ਉਹੀ, ਪਰ ਤੁਹਾਡੇ ਇਸ ਪਾਤਰ ਦਾ ਨਾਮ ਕੀ ਹੈ? ਭੰਗੂ, ਰਤਨ ਸਿੰਘ ਭੰਗੂ, ਉਸ ਰਾਹੀਂ ਕਥਾ ਸਫ਼ਰ ਕਰ ਰਹੀ ਹੈ। ਅਸੀਂ ਉਸ ਕੋਲ ਬੈਠ ਗਏ, ਪਰ ਉਸ ਤੋਂ ਬੈਠਿਆ ਨਹੀਂ ਸੀ ਜਾ ਰਿਹਾ। ਕਿਸੇ ਕਾਹਲ ਨੇ ਉਸ ਅੰਦਰ ਅਚਬੀ ਜਿਹੀ ਮਚਾਈ ਹੋਈ ਸੀ। ਇੱਧਰ ਉੱਧਰ ਤੁਰੇ ਫਿਰਨ ਮਗਰੋਂ ਉਹ ਦਰਿਆ ਦੇ ਕੋਲ ਬੈਠ ਗਿਆ। ਦਰਿਆ ਦੇ ਕੋਲ ਗਿਆ ਤੇ ਪਾਣੀ ਦੇ ਕੁਝ ਘੁੱਟ ਪੀਤੇ, ਫਿਰ ਹੱਥ ਜੋੜ ਕੇ ਸ਼ਾਇਦ ਦਰਿਆ ਨੂੰ ਹੀ ਮੱਥਾ ਟੇਕਿਆ ਤੇ ਬੋਲਿਆ, ਤੇਰੀਆਂ ਇਹਨਾਂ ਘੁੱਟਾਂ ਦਾ ਕਰਜ਼ ਤੇਰੇ ਲਈ ਆਪਣਾ ਲਹੂ ਵਹਾ ਕੇ ਲਾਹ ਸਕਾਂ, ਫੇਰ ਹੀ ਕੁਝ ਲਾਭ ਹੈ ਮੇਰੇ ਪੰਜਾਬ ਜੰਮਣ ਦਾ। ਕਰੋੜ ਸਿੰਘੀਏ ਸਰਦਾਰ ਸਾਹਮ ਸਿੰਘ ਨਾਰੋਵਾਲੀਏ ਦਾ ਦੋਹਤਾ ਅੱਜ ਤੇਰੇ ਸਨਮੁਖ ਖਲੋ ਕੇ ਸ਼ਹਾਦਤ ਦਾ ਪ੍ਰਣ ਲੈਂਦਾ ਹੈ। ਹਾਂ, ਉਹਨਾਂ ਸੀਸ ਦਰਿਆ ਨੂੰ ਹੀ ਨਿਵਾਇਆ ਸੀ। ਬਾਬੇ ਦੇ ਬੋਲ ਸੁਣ ਕੇ ਇੰਦਰਜੀਤ ਸਿੰਘ ਬੋਲਿਆ, ਕਿਹੜਾ ਦਰਿਆ ਹੈ ਇਹ? ਮੈਂ ਪੁੱਛਿਆ। ਮੈਨੂੰ ਜਾਪਦਾ ਹੈ। ਦਰਬਾਰਾ ਸਿੰਘ ਜਵਾਬ ਦੇਣ ਹੀ ਲੱਗਾ ਸੀ ਕਿ ਬਾਬਾ ਸਾਡੇ ਕੋਲ ਆਇਆ ਤੇ ਬਾਬਾ ਬੋਲਣ ਲੱਗਾ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਤਕੜੇ ਰਹੋ ਸੂਰਮਿਓ, ਏਡਾ ਇਤਿਹਾਸ ਸੰਭਾਲਣਾ ਕਿਸੇ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਊਂ ਤਾਂ ਪੰਜਾਂ ਪਾਣੀਆਂ ਦੀ ਧਰਤੀ ਤੇ ਜਨਮੀ ਕੋਈ ਵੀ ਸ਼ੈ ਆਮ ਨਹੀਂ ਹੁੰਦੀ, ਪਰ ਫਿਰ ਵੀ ਸਮੇਂ ਦੇ ਕਿਸੇ ਸਖਤ ਗੇੜ ਵਿੱਚ ਭੁੱਲ ਨਾ ਜਾਇਓ ਕਿ ਤੁਸੀਂ ਕਿਹੜੇ ਵਿਰਸੇ ਦੇ ਮਾਲਕ ਹੋ। ਬਖਤੀ ਚਕਾਚੌਂਧ ਤੁਹਾਡੇ ਉੱਤੇ ਕਿਤੇ ਇੰਨਾ ਗਲਬਾ ਨਾ ਪਾ ਲਵੇ ਕਿ ਤੁਹਾਨੂੰ ਕੇਸਗੜ੍ਹ ਸਾਹਿਬ ਦੇ ਗੁੰਬਦਾਂ ਉੱਤੇ ਉੱਡਦੇ ਫਿਰਦੇ ਗੁਰੂ ਕੇ ਬਾਜ ਦਿਖਾਈ ਦੇਣੋਂ ਹਟ ਜਾਣ। ਇਹ ਨਾ ਹੋਵੇ ਕਿ ਕੁਝ ਦੁਨਿਆਵੀ ਪੜ੍ਹਾਈਆਂ ਪੜ੍ਹ ਕੇ ਤੁਹਾਨੂੰ ਗੁਰੂ ਕਿਆਂ ਵੱਲੋਂ ਕੀਤੇ ਵੱਡੇ ਵਰਤਾਰੇ ਚਮਤਕਾਰ ਲੱਗਣ ਲੱਗ ਪੈਣ, ਕਿ ਤੁਹਾਡੀ ਪੜ੍ਹਾਈ ਕਹੇ ਕਿ ਇਹ ਚਮਤਕਾਰ ਤੇ ਹੁੰਦੇ ਹੀ ਨਹੀਂ। ਤਕੜੇ ਰਹੋ, ਇਤਿਹਾਸ ਸੰਭਾਲਣਾ, ਇਤਿਹਾਸ ਬਣਾਉਣਾ ਇੱਕੋ ਬਰਾਬਰ ਹੈ। ਜਿੰਨਾ ਇਤਿਹਾਸ ਸੰਭਾਲਣਾ ਔਖਾ ਹੈ, ਜਿੰਨਾ ਇਤਿਹਾਸ ਬਣਾਉਣਾ ਔਖਾ ਹੈ, ਓਨਾ ਹੀ ਇਤਿਹਾਸ ਨੂੰ ਸੰਭਾਲਣਾ ਔਖਾ ਹੈ। ਬੋਲਦਾ ਬੋਲਦਾ ਬਾਬਾ ਕੁਝ ਚਿਰ ਮਗਰੋਂ ਇੱਕ ਪੱਥਰ ਦੇ ਕੋਲ ਬੈਠ ਗਿਆ। ਉਸ ਪੱਥਰ ਉੱਤੇ ਕੁਝ ਕਾਗਜ਼ਾਂ ਕੋਲ ਇੱਕ ਦਵਾਤ ਤੇ ਕੁਝ ਕਲਮਾਂ ਪਈਆਂ ਸਨ। ਬਾਬੇ ਨੇ ਆਪਣੀ ਕਿਰਪਾਨ ਕਾਗਜ਼ਾਂ ਕੋਲ ਰੱਖੀ, ਕਲਮ ਦੀ ਚੁੱਭੀ ਦਵਾਤ ਵਿੱਚ ਲਵਾਈ ਤੇ ਕੁਝ ਲਿਖਣ ਲੱਗਾ।
ਕੁਝ ਸਮਾਂ ਲੰਘਣ ਮਗਰੋਂ ਉਹ ਫਿਰ ਉੱਠਿਆ ਤੇ ਕੁਝ ਦੂਰ ਖਲੋਤੇ ਸਾਥੀ ਸਿੰਘਾਂ ਕੋਲ ਗਿਆ, ਕੁਝ ਪੁੱਛਿਆ। ਉਹਨਾਂ ਸਿੰਘਾਂ ਨੇ ਨਾਂਹ ਵਿੱਚ ਸਿਰ ਹਿਲਾਇਆ ਤੇ ਬਾਬਾ ਫੇਰ ਮੁੜ ਆਇਆ। "ਤੁਸੀਂ ਕਿਸੇ ਨੂੰ ਉਡੀਕ ਰਹੇ ਹੋ?" ਦਰਬਾਰਾ ਸਿੰਘ ਨੇ ਬਾਬੇ ਨੂੰ ਪੁੱਛਿਆ। "ਹਾਂ," ਬਾਬਾ ਬੋਲਿਆ। "ਕਿਸ ਨੂੰ?" "ਹਜੇ ਸਮਾਂ ਨਹੀਂ ਆਇਆ, ਜਦੋਂ ਉਹ ਸਮਾਂ ਆ ਗਿਆ ਤੁਸੀਂ ਆਪ ਹੀ ਦੇਖ ਲਿਓ।" ਇਹ ਕਹਿੰਦਿਆਂ ਉਸਨੇ ਫਿਰ ਕਲਮ ਚੁੱਕ ਲਈ ਤੇ ਕਥਾ ਲਿਖਣੀ ਸ਼ੁਰੂ ਕਰ ਦਿੱਤੀ ਤੇ ਨਾਲ ਨਾਲ ਕਥਾ ਸੁਣਾਉਣ ਵੀ ਲੱਗਾ। ਸੋ ਇਹ ਅੱਜ ਦਾ ਲੇਖ ਸੀ, ਤੀਜਾ ਲੇਖ, ਤੇ ਅੱਗੇ ਚੌਥਾ ਜਿਹੜਾ ਲੇਖ ਹੈ, ਸੀਸ ਧਰੈ ਹੱਥ ਪੁਰ ਫਿਰੈ, ਨਹਿ ਮਰਨੋ ਸੰਕਾਏ, ਭਾਈ ਤਾਰਾ ਸਿੰਘ ਜੀ ਬਾਂ, ਉਹਨਾਂ ਦੇ ਜੀਵਨ ਨਾਲ ਸੰਬੰਧਿਤ ਜਿਹੜੀ ਸਾਖੀ ਹੈ, ਲੇਖ ਹੈ, ਇਹ ਆਪਾਂ ਅਗਲੇ ਭਾਗ ਦੇ ਵਿੱਚ ਸਰਵਣ ਕਰਾਂਗੇ। ਬਹੁਤ ਬਹੁਤ ਧੰਨਵਾਦ। ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਜੇਕਰ ਫੇਸਬੁੱਕ ਤੇ ਦੇਖਦੇ ਹੋ ਤੇ ਪੇਜ ਫੋਲੋ ਕਰ ਲਿਓ। ਜੇਕਰ YouTube ਦੇ ਉੱਪਰ ਤੁਸੀਂ ਜੁੜੇ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ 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 ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।